ਉਹਨਾਂ ਨੇ ਅਨਮੋਲ ਨੂੰ ਮਾਰ ਦੇਣਾ ਜੇ ਅਨਮੋਲ ਨੂੰ ਮੇਰੇ ਨਾਲ ਦੇਖ ਲਿਆ।
ਐਦਾਂ ਕਿੱਦਾਂ ਅਨਮੋਲ ਨੂੰ ਕੁਝ ਕਹਿ ਲੈਣਗੇ? ਐਦਾਂ ਵਰਤਣਾ ਥੋੜੀ ਬੰਦ ਕਰਾਂਗੇ।
ਤੁਹਾਨੂੰ ਪਤਾ ਨਾ, ਉਸੇ ਕਾਲਜ ਦੇ ਵਿੱਚ ਨੂਰ ਦੇ ਦੋਸਤ ਵੀ ਨੇ।
ਆਊਗਾ।
ਜੇ ਅਗਲੇ ਨੇ ਮਾੜਾ ਜਿਹਾ ਵੀ ਦੱਸਤਾ ਨਾ ਵੀ ਅਨਮੋਲ ਤਾਂ ਜੀ ਫਿਰ ਉਹਦੇ ਨਾਲ ਫਿਰ ਰਿਹਾ ਸੀਗਾ, ਉਹ ਵਿਚਾਰੇ ਨਾਲ ਘਰੇ ਤੁਹਾਨੂੰ ਪਤਾ ਕੀ ਕੁਝ ਕਰ ਦੇਣਾ ਉਹਨਾਂ ਨੇ।
ਨਹੀਂ ਕਹਿੰਦੇ ਪੁੱਤ, ਤੂੰ ਇੰਨੀ ਟੈਨਸ਼ਨ ਨਾ ਲੈ। ਨਾਲੇ ਦਾਦੀ ਇੱਥੇ ਆ, ਉਹਨਾਂ ਨੂੰ ਮਿਲਣ ਤਾਂ ਆਇਆ ਹੀ ਕਰਨਗੇ ਨਾ। ਇੰਨੀ ਟੈਨਸ਼ਨ ਨਾ ਲੈ ਤੂੰ। ਹਾਲੇ ਤੇ ਆ ਚੀਜ਼ਾਂ ਅੱਡ ਹੋਈਆਂ ਵਾ, ਦਿਲਾਂ ਚੋਂ ਥੋੜੀ ਨਿਕਲ ਗਏ।
ਉਹ ਮੰਮਾ, ਜਦੋਂ ਦਾਦੀ ਘਰੇ ਹੁੰਦੇ ਸੀ, ਆਪਾਂ ਇਕੱਠੇ ਰਹਿੰਦੇ ਸੀ, ਉਦੋਂ ਕਿੰਨਾ ਕੁ ਮਿਲਦੇ ਸੀ ਦਾਦੀ ਨੂੰ, ਜਿਹੜਾ ਹੁਣ ਉਹ ਸਪੈਸ਼ਲ ਮਿਲਣ ਆਣਗੇ।
ਆਉਣਗੇ ਪੁੱਤ, ਆਉਣਗੇ। ਫਿਰ ਜਿਹੜੇ ਵਿਖਾਵੇ ਸ਼ੁਰੂ ਹੋਣੇ ਆ ਨਾ ਤੇਰੇ ਤਾਈ ਦੇ, ਉਹ ਮੈਨੂੰ ਪਤਾ ਪੁੱਤ, ਉਹ ਤੈਨੂੰ ਨਹੀਂ ਪਤਾ।
ਹਾਂਜੀ ਬੱਚਿਓ, ਕਿਵੇਂ ਆਏ ਸੀ?
ਦਾਦਾ ਜੀ, ਤੁਹਾਡੇ ਨਾਲ ਇੱਕ ਗੱਲ ਕਰਨ ਆਏ ਸੀਗੇ।
ਹਾਂਜੀ, ਦੱਸੋ ਬੱਚਿਓ, ਕਿਹੜੀ ਗੱਲ ਕਰਨ ਆਏ ਸੀ? ਕਰੋ ਗੱਲ।
ਕਰ ਗੱਲ।
ਕੋਈ ਨਾ, ਤੂੰ ਕਰ ਲਾ।
ਕਿਉਂ ਸੰਗਦੇ ਹੋ ਪੁੱਤ? ਕਰੋ ਗੱਲ, ਮੈਂ ਦਾਦਾ ਤੁਹਾਡਾ।
ਦਾਦਾ ਜੀ, ਅਸੀਂ ਆਪਣੇ ਘਰ ਦੇ ਬਾਰੇ ਹੀ ਗੱਲ ਕਰਨ ਆਏ ਸੀਗੇ। ਜਿਹੜਾ ਫੈਸਲਾ ਘਰ ਦੇ ਵਿੱਚ ਹੋਇਆ ਨਾ, ਉਹਦੇ ਬਾਰੇ ਹੀ ਗੱਲ ਕਰਨੀ ਹੈ।
ਹਾਂ ਪੁੱਤ, ਦੱਸੋ।
ਦਾਦਾ ਜੀ, ਜਿਹੜਾ ਫੈਸਲਾ ਤੁਸੀਂ ਕਰ ਗਏ ਸੀਗੇ, ਸਾਨੂੰ ਉਹ ਫੈਸਲਾ ਬਿਲਕੁਲ ਵੀ ਮਨਜ਼ੂਰ ਨਹੀਂ ਹੈਗਾ ਅਤੇ ਨਾ ਹੀ ਅਸੀਂ ਦੋਨੋਂ ਮੰਨਦੇ ਹਾਂ ਉਹ ਫੈਸਲੇ ਨੂੰ।
ਦੇਖੋ ਬੱਚਿਓ, ਤੁਹਾਡੇ ਮੰਨਣ ਜਾਂ ਨਾ ਮੰਨਣ ਨਾਲ ਹੁਣ ਕੁਛ ਨਹੀਂ ਹੋਣਾ। ਤੁਹਾਡੇ ਮਾਂ-ਬਾਪ ਜਾਂ ਤੁਹਾਡੀ ਦਾਦੀ ਨੇ ਜੋ ਫੈਸਲਾ ਕੀਤਾ, ਉਹ ਫੈਸਲਾ ਸਹੀ ਹੋਈ ਹੈ।
ਦਾਦਾ ਜੀ, ਉਹਨਾਂ ਲਈ ਫੈਸਲਾ ਸਹੀ ਹੋਊਗਾ, ਪਰ ਸਾਡੇ ਦੋਨਾਂ ਲਈ ਫੈਸਲਾ ਬਿਲਕੁਲ ਨਹੀਂ ਸਹੀ ਹੈਗਾ। ਤਾਂ ਹੀ ਅਸੀਂ ਉਹਨਾਂ ਦੇ ਵਿੱਚ ਨਹੀਂ ਬੈਠੇ।
ਪੁੱਤ, ਇਹ ਵੱਡਿਆਂ ਦੇ ਫੈਸਲੇ ਆ। ਜੋ ਵੀ ਕੀਤਾ ਤੁਹਾਡੇ ਭਲੇ ਲਈ ਵੀ ਕੀਤਾ।
ਦਾਦਾ ਜੀ, ਕੀ ਭਲੇ ਲਈ ਕੀਤਾ? ਤੁਹਾਨੂੰ ਪਤਾ ਅਸੀਂ ਸ਼ੁਰੂ ਤੋਂ ਇਕੱਠੇ ਰਹੇ ਹਾਂ ਅਤੇ ਸਾਨੂੰ ਸਾਡੇ ਘਰਦਿਆਂ ਨੇ ਵੀ ਇਹੀ ਸਿਖਾਇਆ ਸੀ ਉਦੋਂ ਵੀ ਜਿੱਥੇ ਜਾਣਾ ਇਕੱਠੇ ਜਾਓ, ਜਿੱਦਾਂ ਰਹਿਣਾ ਇਕੱਠੇ ਰਹੋ, ਰਲ ਮਿਲ ਕੇ ਰਹੋ, ਵੀ ਕਿਸੇ ਨੇ ਕੁਛ ਨਹੀਂ ਲੜਨਾ ਆਪਸ 'ਚ, ਕੁਛ ਨਹੀਂ ਕਰਨਾ। ਜਦੋਂ ਹੁਣ ਸਾਨੂੰ ਆਦਤਾਂ ਪੈ ਗਈਆਂ, 20-20 22-22 ਸਾਲ ਅਸੀਂ ਇਕੱਠੇ ਰਹਿ ਲਏ, ਹੁਣ ਤੁਸੀਂ ਇੱਕੋ ਦਮ ਫੈਸਲਾ ਕਰਤਾ ਵੀ ਅੱਡ ਹੋ ਜਾਓ। ਤੁਸੀਂ ਦੱਸੋ ਕਿੱਦਾਂ ਅੱਡ ਹੋ ਜਾਂਗੇ? ਇੰਨੇ ਸਾਲਾਂ ਦੀ ਗੂੜ੍ਹੀ ਯਾਰੀ ਦੋਸਤੀ ਪਿਆਰ, ਪਤਾ ਨਹੀਂ ਹੁਣ ਕਿਵੇਂ ਅੱਡ ਹੋਵਾਂਗੇ।
ਹਾਂਜੀ ਦਾਦਾ ਜੀ, ਜੋ ਜੋਤ ਵੀਰਾ ਕਹਿ ਰਿਹਾ ਨਾ, ਸਹੀ ਕਹਿ ਰਿਹਾ। ਮੈਂ ਵੀ ਜੋਤ ਵੀਰੇ ਬਿਨਾਂ ਰਹਿ ਨਹੀਂ ਸਕਦਾ।
ਤੁਹਾਨੂੰ ਕਿਹੜਾ ਕਿਸੇ ਨੇ ਮਿਲਣ ਨੂੰ ਮਨਾ ਕੀਤਾ? ਇਕੱਠੇ ਖਾਓ ਪੀਓ, ਕਾਲਜ ਜਾਓ, ਹੱਸੋ ਖੇਡੋ। ਤੁਸੀਂ ਆਪਦਾ ਪਿਆਰ ਉਵੇਂ ਹੀ ਰੱਖੋ। ਵੱਡਿਆਂ ਦੇ ਮਨਾਂ 'ਚ ਫਰਕ ਸੀ, ਉਹ ਅਲੱਗ ਹੋ ਗਏ ਨੇ।
ਦਾਦਾ ਜੀ, ਉਹਨਾਂ ਦੇ ਮਨਾਂ 'ਚ ਫਰਕ ਸੀਗੇ ਤਾਂ ਹੀ ਤਾਂ ਉਹ ਅੱਡ ਹੋਏ ਨਾ, ਪਰ ਸਾਨੂੰ ਕਾਹਦੀ ਸਜ਼ਾ ਦਿੱਤੀ ਜਾ ਰਹੀ ਹੈ? ਸਾਡੇ ਤਾਂ ਮਨਾਂ 'ਚ ਕੋਈ ਫਰਕ ਨਹੀਂ ਹੈਗਾ।
ਦੇਖੋ ਬੱਚਿਓ, ਮਨਾਂ 'ਚ ਫਰਕ ਤਾਂ ਰਹਿਣਾ ਵੀ ਨਹੀਂ ਚਾਹੀਦਾ। ਹੁਣ ਇਹ ਦੱਸੋ, ਮੈਂ ਤੁਹਾਡੇ ਲਈ ਕੀ ਕਰ ਸਕਦਾ?
ਦਾਦਾ ਜੀ, ਤੁਸੀਂ ਸਾਡੇ ਮਾਪਿਆਂ ਨਾਲ ਇੱਕ ਵਾਰੀ ਗੱਲ ਕਰਕੇ ਦੇਖੋ, ਜੇ ਅਜੇ ਵੀ ਕੁਝ ਹੋ ਸਕਦਾ ਤਾਂ ਦੇਖ ਲਓ।
ਦੇਖੋ ਪੁੱਤ, ਪਹਿਲਾਂ ਫੈਸਲਾ ਮੂੰਹ ਜ਼ਬਾਨੀ ਹੋਇਆ ਸੀ, ਫਿਰ ਕਾਗਜ਼ੀ ਕਾਰਵਾਈ ਹੋਈ, ਸਾਰਿਆਂ ਤੇ ਉਹਦੇ ਸਾਈਨ ਹੋ ਗਏ। ਹੁਣ ਉੱਥੋਂ ਮੁੜਨਾ ਬੜਾ ਔਖਾ, ਮੁੜਿਆ ਨਹੀਂ ਜਾ ਸਕਦਾ।
ਦਾਦਾ ਜੀ, ਜਿਹੜੀ ਕਾਗਜ਼ੀ ਕਾਰਵਾਈ ਹੋਈ ਹੈ ਉਹਦੇ ਤੇ ਸਾਡੇ ਕਿਹੜਾ ਸਾਈਨ ਹੋਇਆ? ਨਾਲੇ ਦਾਦਾ ਜੀ, ਮੈਨੂੰ ਇੱਕ ਗੱਲ ਦਾ ਪਤਾ, ਜੇ ਸਾਡੇ ਵਿੱਚ ਬਟਵਾਰਾ ਹੋ ਗਿਆ ਨਾ, ਮੇਰੀ ਮੰਮੀ ਨੇ ਮੈਨੂੰ ਜੋਤ ਵੀਰੇ ਨਾਲ ਮਿਲਣ ਨਹੀਂ ਦੇਣਾ। ਮੈਂ ਜੋਤ ਵੀਰੇ ਬਿਨਾਂ ਰਹਿ ਵੀ ਨਹੀਂ ਸਕਦਾ। ਕਰੋ ਕੋਈ ਹੱਲ।
ਦੇਖੋ ਬੱਚਿਓ, ਜੋ ਪਰਿਵਾਰ ਦੇ ਜਾਂ ਕੋਰਟ ਦੇ ਫੈਸਲੇ ਹੋ ਜਾਂਦੇ ਆ ਨਾ, ਮੈਂ ਤੁਹਾਡਾ ਦਰਦ ਸਮਝ ਸਕਦਾ, ਪਰ ਹੁਣ ਕੁਛ ਨਹੀਂ ਹੋ ਸਕਦਾ।
ਦਾਦਾ ਜੀ, ਤੁਸੀਂ ਵੱਡੇ ਹੋ, ਤੁਸੀਂ ਜੋ ਵੀ ਫੈਸਲਾ ਕੀਤਾ ਚਲੋ ਸੋਚ ਸਮਝ ਕੇ ਹੀ ਕੀਤਾ ਹੋਣਾ, ਪਰ ਅੱਜ ਸਾਡੇ ਲਈ ਇੱਕ ਫੈਸਲਾ ਹੋਰ ਕਰ ਦਿਓ। ਸਾਡੇ ਦੋਵਾਂ ਦੇ ਘਰਦਿਆਂ ਨੂੰ ਇੰਨੀ ਗੱਲ ਕਹਿ ਦਿਓ ਵੀ ਸਾਨੂੰ ਦੋਵਾਂ ਨੂੰ ਆਪਸ 'ਚ ਮਿਲਣ ਜੁਲਣ ਤੋਂ ਨਾ ਰੋਕਿਆ ਜਾਵੇ।
ਕੋਈ ਨਹੀਂ ਬੱਚਿਓ, ਮੈਂ ਇਹ ਕੰਮ ਕਰ ਦਿੰਦਾ। ਮੈਂ ਗੋਲਡੀ ਪੰਮੇ ਨਾਲ ਗੱਲ ਕਰਦਾ, ਉਹਨਾਂ ਨੂੰ ਕਹਿ ਦਿੰਦਾ ਵੀ ਬੱਚਿਆਂ ਜੇ ਬਣੀ ਹੈ ਤਾਂ ਬਣੀ ਰਹਿਣ ਦਿਓ, ਇਹਨਾਂ ਨੂੰ ਮਿਲਣ ਤੋਂ ਕੋਈ ਨਾ ਰੋਕੇ।
ਚਲੋ ਠੀਕ ਹੈ ਦਾਦਾ ਜੀ, ਅਸੀਂ ਚੱਲਦੇ ਹਾਂ।
ਠੀਕ ਹੈ।
ਨਾ ਬੱਚਿਓ, ਦਾਦੇ ਦੇ ਘਰੇ ਖਾਲੀ ਜਾਓਗੇ? ਕੋਈ ਚਾਹ ਪਾਣੀ ਕੁਛ ਖਾ ਪੀ ਕੇ ਜਾਓ, ਬੈਠੋ ਅਜੇ।
ਨਹੀਂ ਦਾਦਾ ਜੀ, ਸਾਡਾ ਕੁਝ ਵੀ ਖਾਣ ਦਾ ਦਿਲ ਨਹੀਂ ਹੈਗਾ।
ਕੋਈ ਗੱਲ ਨਹੀਂ ਦਾਦਾ ਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਦਾਦਾ ਜੀ।
ਠੀਕ, ਸਤਿ ਸ਼੍ਰੀ ਅਕਾਲ। ਰੌਲਾ ਭਰਾਵਾਂ ਦਾ ਸੀ, ਉਹਨਾਂ ਨੇ ਆਪਸ ਵਿੱਚ ਨਿਬੇੜ ਲਿਆ। ਇਸ ਵਿੱਚ ਇਹਨਾਂ ਬੱਚਿਆਂ ਦਾ ਕੀ ਕਸੂਰ ਸੀ? ਇੱਕ ਗੱਲ ਤਾਂ ਪੱਕੀ ਆ, ਇਹ ਬਟਵਾਰੇ ਵਾਲੀ ਅੱਗ ਹਰ ਘਰ 'ਚ ਲੱਗੀ ਹੈ, ਕਿਸੇ ਦੇ ਪਹਿਲਾਂ ਕਿਸੇ ਦੇ ਬਾਅਦ 'ਚ।
ਦਾਦੂ, ਆ ਵੀਰੇ ਕੀ ਕਹਿੰਦੇ ਸੀ ਤੁਹਾਨੂੰ? ਆ ਬਟਵਾਰਾ ਕੀ ਹੁੰਦਾ ਹੈ?
ਤੂੰ ਪੁੱਤ ਅਜੇ ਬਹੁਤ ਛੋਟਾ, ਤੂੰ ਇਹਨਾਂ ਗੱਲਾਂ ਵੱਲ ਧਿਆਨ ਨਾ ਦੇ।
ਦਾਦੂ, ਜਦ ਮੈਂ ਵੱਡਾ ਹੋ ਜਾਊਂਗਾ ਫਿਰ ਮੇਰੇ ਨਾਲ ਵੀ ਬਟਵਾਰਾ ਹੋਊਗਾ?
ਨਾ ਪੁੱਤ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਤੂੰ ਤਾਂ ਸਾਡੇ ਘਰ ਦੀ ਸ਼ਾਨ ਆ, ਸਾਡੀ ਜਾਨ ਆ, ਰੌਣਕ ਇਸ ਘਰ ਦੀ, ਤੂੰ ਇਹੋ ਜਿਹੀ ਗੱਲ ਨਹੀਂ ਕਰਨੀ ਪੁੱਤ। ਬੱਚਿਆਂ ਦਾ ਪਿਆਰ ਦੇਖ ਕੇ ਮੈਨੂੰ ਕੁਛ ਨਾ ਕੁਛ ਕਰਨਾ ਹੀ ਪੈਣਾ। ਇਹ ਫੈਸਲਾ ਮੈਂ ਕੀਤਾ, ਕੱਲ੍ਹ ਨੂੰ ਬੱਚੇ ਸਾਰੀ ਉਮਰ ਮੈਨੂੰ ਹੀ ਦੋਸ਼ੀ ਮੰਨਣਗੇ। ਪੰਮੇ ਦਾ ਫੋਨ ਕੱਟਤਾ, ਚਲ ਮੈਂ ਗੋਲਡੀ ਨੂੰ ਫੋਨ ਲਾ ਕੇ ਦੇਖਦਾ।
ਹੈਲੋ, ਹਾਂ ਗੋਲਡੀ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਗੋਲਡੀ, ਕਿੱਥੇ ਆ?
ਮੈਂ ਤਾਂ ਜੀ ਦਫ਼ਤਰ ਸੀਗਾ ਜੀ।
ਮੈਨੂੰ ਤੇਰੇ ਨਾਲ ਇੱਕ ਬਹੁਤ ਜ਼ਰੂਰੀ ਕੰਮ ਆ ਯਾਰ।
ਹਾਂਜੀ ਤਾਇਆ ਜੀ, ਦੱਸੋ।
ਜਦੋਂ ਫ੍ਰੀ ਹੋਏ ਮੈਨੂੰ ਘਰ ਮਿਲ ਕੇ ਜਾਈਂ ਤੂੰ।
ਕੋਈ ਗੱਲ ਨਹੀਂ ਤਾਇਆ ਜੀ, ਮੈਂ ਸ਼ਾਮ ਨੂੰ ਹੋ ਕੇ ਜਾਂਦਾ ਜੀ ਤੁਹਾਡੇ ਕੋਲੇ।
ਚਲੋ ਠੀਕ।
ਹਾਂਜੀ ਤਾਇਆ ਜੀ, ਤੁਹਾਡਾ ਫੋਨ ਆਇਆ ਸੀ ਵੀ ਮਿਲ ਕੇ ਜਾਈਂ। ਮੈਂ ਫਿਰ ਤੁਹਾਡਾ ਸਿੱਧਾ, ਹਾਲੇ ਮੈਂ ਘਰ ਵੀ ਨਹੀਂ ਗਿਆ, ਸਿੱਧਾ ਤੁਹਾਡੇ ਕੋਲ ਹੀ ਆਇਆ।
ਬੱਚੇ ਗੋਲਡੀ ਮੇਰੇ ਕੋਲ ਆਏ ਸੀ, ਜੋਤ ਤੇ ਅਨਮੋਲ। ਉਹਨਾਂ ਦਾ ਮੈਂ ਦੇਖਿਆ ਆਪਸ ਵਿੱਚ ਬਹੁਤ ਪਿਆਰ ਆ।
ਹਾਂਜੀ ਤਾਇਆ ਜੀ, ਦੋਨਾਂ ਦਾ ਆਪਸ 'ਚ ਪਿਆਰ ਤਾਂ ਬਹੁਤ ਆ। ਉਹ ਦੋਨੋਂ ਇਕੱਠੇ ਹੀ ਰਹਿੰਦੇ ਆ, ਜਦੋਂ ਕਾਲਜ ਜਾਂਦੇ ਆ ਦੋਨੋਂ ਹਾਮੀ ਹੈਗੇ ਆ, ਇੱਕੋ ਕਲਾਸ 'ਚ ਤਾਂ ਪੜ੍ਹਦੇ ਆ।
ਮੈਂ ਪੰਮੇ ਨੂੰ ਵੀ ਫੋਨ ਲਾਇਆ ਸੀ, ਪਰ ਉਹਨੇ ਫੋਨ ਮੇਰਾ ਕੱਟਤਾ, ਮੇਰੀ ਗੱਲ ਨਹੀਂ ਹੋਈ। ਮੈਂ ਦੁਬਾਰਾ ਵੀ ਕੋਸ਼ਿਸ਼ ਕਰੂੰਗਾ, ਨਹੀਂ ਹੋਊਗਾ ਮੈਂ ਘਰ ਆ ਕੇ ਮਿਲ ਆਊਂਗਾ ਉਹਨੂੰ। ਮੈਨੂੰ ਐਂ ਲੱਗਦਾ ਕਿਤੇ ਨਾ ਕਿਤੇ ਮੈਂ ਹੀ ਦੋਸ਼ੀ ਬਣ ਗਿਆ। ਹੁਣ ਬੱਚਿਆਂ ਦੇ ਮਨ 'ਚ ਇਹ ਗੱਲ ਜ਼ਰੂਰ ਆਊਗੀ।
ਨਹੀਂ ਤਾਇਆ ਜੀ, ਤੁਸੀਂ ਇਹ ਗੱਲ ਕਿਉਂ ਸੋਚਦੇ ਹੋ ਆਪਣੇ ਮਨ ਦੇ ਵਿੱਚ? ਅਸੀਂ ਤੁਹਾਨੂੰ ਬੁਲਾਇਆ ਸੀ, ਤੁਸੀਂ ਸਾਡੇ ਘਰ ਦੇ ਵੱਡੇ ਹੋ। ਬਾਪੂ ਜੀ ਤੋਂ ਬਾਅਦ ਘਰ ਦੇ ਜਿੰਨੇ ਫੈਸਲੇ ਹੁੰਦੇ ਆ ਤੁਸੀਂ ਉਹ ਕਰਦੇ ਹੋ। ਤੁਸੀਂ ਕਿਉਂ ਆਪਣੇ ਆਪ ਨੂੰ ਦੋਸ਼ੀ ਮੰਨਦੇ ਹੋ?
ਦੇ ਗੋਲਡੀ ਵੀ ਤੁਹਾਡੇ ਘਰ 'ਚ ਫਰਕ ਬਹੁਤ ਜ਼ਿਆਦਾ ਪੈ ਗਿਆ ਸੀ, ਅੱਡ ਹੋਣਾ ਜ਼ਰੂਰੀ ਸੀ। ਤੂੰ ਬਬਲੀ ਨੂੰ ਵੀ ਇਹ ਗੱਲ ਕਹਿ ਦੀ, ਤੁਸੀਂ ਜੋਤ ਨੂੰ ਅਨਮੋਲ ਨੂੰ ਬਿਲਕੁਲ ਨਹੀਂ ਰੋਕਣਾ। ਉਹਨਾਂ ਦਾ ਬਹੁਤ ਪਿਆਰ ਆ। ਮੇਰਾ ਮਨ ਬਹੁਤ ਭਰਿਆ ਆ ਕਿ ਬੱਚਿਆਂ ਦਾ ਇਹ 'ਚ ਕੋਈ ਕਸੂਰ ਨਹੀਂ ਸੀ, ਤੁਹਾਡਾ ਫਰਕ ਸੀ, ਤੁਸੀਂ ਨਿਬੇੜ ਲਿਆ ਸਾਰਾ ਕੁਛ।
ਤਾਇਆ ਜੀ ਦੇਖੋ, ਸਾਡੇ ਵੱਲੋਂ ਤਾਂ ਤੁਹਾਨੂੰ ਕੋਈ ਉਲਾਂਭਾ ਨਹੀਂ ਆਉਂਦਾ। ਸਾਡੇ ਲਈ ਤਾਂ ਜੋਤ ਵੀ ਇੱਕੋ ਜਿਹਾ ਆ, ਅਨਮੋਲ ਅਤੇ ਨੂਰ ਵੀ। ਮੈਂ ਤਾਂ ਤਿੰਨਾਂ ਨੂੰ ਆਪਣੇ ਬੱਚਿਆਂ ਵਾਂਗੂ ਪਾਲਿਆ, ਪਰ ਜਿਹੜਾ ਜੋਤ ਅਤੇ ਅਨਮੋਲ ਦਾ ਪਿਆਰ ਆ ਉਹ ਤਾਂ ਸ਼ੁਰੂ ਤੋਂ ਉੱਦਾਂ ਦਾ ਹੀ ਆ। ਅਨਮੋਲ ਨੂੰ ਮੈਂ ਕਦੀ ਜੋਤ ਤੋਂ ਬਿਨਾਂ ਦੇਖਿਆ ਹੀ ਨਹੀਂ ਸੀ। ਉਹ ਇੱਥੋਂ ਤੱਕ ਕਿ ਇੱਕ ਦੂਜੇ ਦੇ ਕੱਪੜੇ ਸਾਨੂੰ ਨਹੀਂ ਪਤਾ ਲੱਗਦਾ ਸੀ ਕੌਣ ਕਿਹੜੇ ਕੱਪੜੇ ਪਾਈ ਫਿਰਦਾ, ਕਿਹਦੇ ਲਿਆਂਦੇ ਆ, ਕਿੱਦਾਂ ਉਹ ਆਪਣੀ ਜ਼ਿੰਦਗੀ ਜੀਈ ਜਾਂਦੇ ਆ। ਸਾਡੇ ਵੱਲੋਂ ਤਾਇਆ ਜੀ ਤੁਹਾਨੂੰ ਕੋਈ ਵੀ ਉਲਾਂਭਾ ਨਹੀਂ ਮਿਲੂਗਾ। ਠੀਕ ਆ, ਭਰਾ ਭਰਾ ਅਸੀਂ ਅੱਡ ਹੋ ਗਏ ਹਾਂ, ਪਰ ਅਸੀਂ ਬੱਚਿਆਂ ਦੇ ਮਨਾਂ ਦੇ ਵਿੱਚ ਕੋਈ ਫਰਕ ਆਪਣੇ ਪ੍ਰਤੀ ਅਤੇ ਉਹਨਾਂ ਪ੍ਰਤੀ ਅਸੀਂ ਨਹੀਂ ਪਾਉਣਾ ਚਾਹੁੰਦੇ। ਬੱਚੇ ਆਪਸ 'ਚ ਜੇ ਵਰਤਣਾ ਚਾਹੁੰਦੇ ਆ ਵਰਤਣ, ਨੂਰ ਵੀ ਆਪਸ 'ਚ ਵਰਤੇ, ਸਾਨੂੰ ਨੂਰ ਨਾਲ ਵੀ ਕੋਈ ਰੌਲਾ ਨਹੀਂ ਹੈਗਾ। ਪਰ ਉਹਦੀ ਥੋੜ੍ਹੀ ਜਿਹੀ ਟੋਨ ਜਿਹੜੀ ਆ ਉਹ ਇਹਨਾਂ ਨਾਲ ਨਹੀਂ ਮਿਲਦੀ, ਉਹ ਆਪਣੇ ਆਪ 'ਚ ਰਹਿ ਕੇ ਖੁਸ਼ ਆ।
ਕੋਈ ਨਹੀਂ, ਬੱਚੇ ਦਾ ਸੁਭਾਅ ਹੁੰਦਾ, ਹੌਲੀ ਹੌਲੀ ਸਭ ਠੀਕ ਹੋ ਜਾਂਦਾ। ਪਰ ਤੁਸੀਂ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੇਰਾ ਮਨ ਖਰਾਬ ਹੋਇਆ, ਤੁਸੀਂ ਬੱਚਿਆਂ ਨੂੰ ਬਿਲਕੁਲ ਰੋਕਣਾ ਨਹੀਂ ਹੈ।
ਨਹੀਂ ਤਾਇਆ ਜੀ, ਤੁਸੀਂ ਆਹ ਬੇਨਤੀ ਵਾਲੀ ਤਾਂ ਗੱਲ ਹੀ ਨਾ ਕਰੋ, ਤੁਸੀਂ ਤਾਂ ਸਿਰਫ ਹੁਕਮ ਕਰਿਆ ਕਰੋ। ਤੁਸੀਂ ਸਾਡੇ ਵੱਡੇ ਹੋ, ਤੁਹਾਡਾ ਕਿਹਾ ਸੁਣਿਆ ਅਸੀਂ ਮੰਨਦੇ ਹੀ ਮੰਨਦੇ ਹਾਂ।
ਦੇਖੋ, ਅੱਜ ਜੋ ਤਿੰਨ ਅਨਮੋਲ ਬੱਚੇ ਨੇ, ਕੱਲ੍ਹ ਨੂੰ ਵੱਡੇ ਹੋ ਕੇ ਉਹਨਾਂ ਮਨ ਜ਼ਰੂਰ ਹੋਊ ਵੀ ਤਾਏ ਨੇ ਸਾਨੂੰ ਅਲੱਗ ਕਰਾਤਾ। ਤੁਸੀਂ ਬਸ ਉਹਨਾਂ ਨੂੰ ਆਪ ਜਿਵੇਂ ਮਰਜ਼ੀ ਵਰਤੋ, ਉਹਨਾਂ ਨੂੰ ਬਿਲਕੁਲ ਨਹੀਂ ਰੋਕਣਾ। ਉਹਨਾਂ ਦਾ ਬਹੁਤ ਭਾਈ ਪ੍ਰੇਮ ਆਪਸ ਵਿੱਚ।
ਨਹੀਂ ਤਾਇਆ ਜੀ, ਸਾਡੇ ਵੱਲੋਂ ਤੁਹਾਨੂੰ ਕੋਈ ਨਹੀਂ ਉਲਾਂਭਾ ਆਉਂਦਾ ਜੀ।
ਠੀਕ ਹੈ,
ਹੋਰ ਦੱਸੋ, ਠੀਕ ਹੋ ਤੁਸੀਂ?
ਬਸ ਸਭ ਠੀਕ ਹੈ, ਮੈਂ ਬਿਲਕੁਲ ਠੀਕ ਹਾਂ।
ਆਓ ਲੈ ਚੱਲਦਾ ਘਰੇ ਜਾਣਾ।
ਮੇਰੇ ਦਿਮਾਗ 'ਤੇ ਬੋਝ ਸੀਗਾ, ਉਹ ਹੁਣ ਹਲਕਾ ਹੋ ਗਿਆ, ਮੈਂ ਹੌਲਾ ਹੋ ਗਿਆ।
ਨਹੀਂ, ਤੁਸੀਂ ਮੈਨੂੰ ਤਾਇਆ ਜੀ ਫੋਨ 'ਤੇ ਹੀ ਦੱਸ ਦਿੰਦੇ। ਚਲੋ ਬੁਲਾ ਲਿਆ ਤੁਸੀਂ, ਇਸੇ ਬਹਾਨੇ ਤੁਹਾਡੇ ਅੱਜ ਮੈਨੂੰ ਦਰਸ਼ਨ ਹੋ ਗਏ।
ਕੋਈ ਗੱਲ ਨਹੀਂ ਤਾਇਆ ਜੀ, ਮੈਂ ਚੱਲਦਾ ਫਿਰ। ਸਾਡੇ ਵੱਲੋਂ ਤੁਹਾਨੂੰ ਕੋਈ ਵੀ ਉਲਾਂਭਾ ਨਹੀਂ ਆਉਂਦਾ। ਸਾਡੇ ਲਈ ਸਾਰੇ ਬੱਚੇ ਇੱਕੋ ਜਿਹੇ ਆ, ਕੀ ਜੋਤ ਤੇ ਕੀ ਨੂਰ ਤੇ ਕੀ ਅਨਮੋਲ। ਸਾਡੇ ਲਈ ਤਿੰਨੋਂ ਬੱਚੇ ਇੱਕੋ ਜਿਹੇ ਹੀ ਆ। ਸਾਡੇ ਮਨਾਂ ਦੇ ਵਿੱਚ ਉਹਨਾਂ ਪ੍ਰਤੀ ਕੋਈ ਵੀ ਫਰਕ ਕਦੀ ਵੀ ਨਹੀਂ ਆਊਗਾ।
ਕੋਈ ਨਹੀਂ, ਬੈਠ, ਚਾਹ ਪੀ ਕੇ ਜਾਈਂ ਥੋੜ੍ਹੀ ਦੇਰ ਬੈਠ।
ਨਹੀਂ ਤਾਇਆ ਜੀ, ਬਸ ਮੈਂ ਚੱਲਦਾ ਜੀ, ਮੈਂ ਇੱਕ ਦੋ ਪਾਸੇ ਕੰਮ ਜਾਣਾ।
ਚਲ ਠੀਕ।
ਓਕੇ ਤਾਇਆ ਜੀ।
ਸਤਿ ਸ਼੍ਰੀ।
ਚਾਚੀ, ਛੇਤੀ ਬਣਾਇਓ ਹੁਣ।
ਗੋਭੀ ਵਾਲੇ ਨਾਨ,
ਆਲੂ ਦੇ ਪਰਾਂਠੇ, ਆਲੂ ਦੇ ਪਰਾਂਠੇ।
ਗੋਭੀ ਵਾਲੇ ਨਾਨ।
ਮਸ਼ੀਨ ਨਹੀਂ ਹੈਗੀ ਮੈਂ, ਇਨਸਾਨ ਹੀ ਆ, ਬਣ ਜੂਗੇ। ਰੌਲਾ ਨਾ
ਤਾਂ ਹੀ ਤਾਂ ਕਹਿੰਦੇ ਸੀ ਅਸੀਂ ਬਾਹਰ ਜਾ ਕੇ ਖਾ ਲੈਂਦੇ ਹਾਂ, ਤੁਸੀਂ ਮਸ਼ੀਨ ਨਹੀਂ ਹੈਗੇ।
ਉਹਨੇ ਬਣਾ ਕੇ ਅੱਗੇ ਰੱਖੇ ਹੋਣੇ ਸੀ, ਉਹ ਕਿਹੜਾ ਮਸ਼ੀਨ ਨੇ, ਉਹ ਵੀ ਬੰਦੇ ਹੀ ਨੇ।
ਤਨਖਾਹ ਮਿਲਦੀ ਉਹਨਾਂ ਨੂੰ, ਮੈਨੂੰ ਤਨਖਾਹ ਨਹੀਂ ਮਿਲਦੀ। ਹਾਂ,
ਜਿੰਨੀ ਤਨਖਾਹ ਤੁਹਾਨੂੰ ਮਿਲਦੀ ਹੈ ਨਾ ਪਾਪਾ ਕੋਲੋਂ, ਉਨੀ ਉਹਨਾਂ ਨੂੰ ਵੀ ਨਹੀਂ ਮਿਲਦੀ, ਉਹ ਵੀ ਰੇਹੜੀਆਂ ਤੇ ਹੀ ਨੇ ਅਜੇ।
ਤੇ ਜਿਹੜੀ ਪਾਪਾ ਕੋਲੋਂ ਮੈਨੂੰ ਮਿਲਦੀ ਉਹ ਤੁਸੀਂ ਧੂ ਧੂ ਕੇ ਲੈ ਜਾਂਦੇ।
ਮੈਂ ਤਾਂ ਤੁਹਾਡੇ ਤੋਂ
ਚਲੋ ਛੇਤੀ ਬਣਾ ਲਓ ਹੁਣ, ਭੁੱਖ ਲੱਗੀ ਆ।
ਹਾਂ, ਪਰਸੋਂ ਹੀ ਕਾਂਡ ਕੀਤਾ, 200 ਮੇਰੇ ਕੋਲ ਲੈ ਗਏ, 200 ਦਾਦੀ ਤੋਂ ਲੈ ਗਏ। ਮੈਨੂੰ ਸਾਰੀਆਂ ਚਲਾਕੀਆਂ ਸਮਝ ਆਉਂਦੀਆਂ ਤੁਹਾਡੀਆਂ, ਕੀ ਕਰਦੇ ਤੁਸੀਂ?
ਹੁਣ ਤਨਖਾਹ ਹੈ। ਗੋਭੀ ਵਾਲੇ ਨਾਨ,
ਆਲੂ ਦੇ ਪਰਾਂਠੇ।
ਕਿੱਧਰ ਗਵਾਚੀ ਹੋਈ ਆ? ਰੋਟੀ ਵੀ ਸੜਨ ਲੱਗੀ ਸੀਗੀ। ਕੀ ਹੋ ਜਾਂਦਾ ਤੈਨੂੰ ਸਵੇਰੇ ਸਵੇਰੇ?
ਕੁਛ ਨਹੀਂ ਸਰਦਾਰ ਜੀ।
ਮੈਂ ਬਾਹਰ ਬੈਠਾ ਉਡੀਕੀ ਜਾਂਦਾ ਬਈ ਰੋਟੀ ਹੁਣ ਲਿਆਂਦੀ ਆ, ਤੂੰ ਇਹਦੇ ਤੇ ਪਾ ਕੇ ਸੜ ਜਾਣੀ ਰੋਟੀ, ਆ ਕੇ ਪਰਤਤੀ ਦੀ।
ਕੋਈ ਨਹੀਂ, ਬਣ ਜਾਂਦੀ ਸਰਦਾਰ ਜੀ, ਬਹਿ ਜਾਓ, ਮੈਂ ਦੇ ਦਿੰਨੀ ਆ।
ਬਬਲੀ, ਮੇਰੀ ਗੱਲ ਸੁਣ, ਤੈਨੂੰ ਹੋਇਆ ਕੀ ਆ?
ਕੁਛ ਨਹੀਂ ਸਰਦਾਰ ਜੀ, ਮੈਨੂੰ ਕੀ ਹੋਣਾ ਵੈਸੇ ਹੀ।
ਕੁਛ ਤਾਂ ਹੋਇਆ ਵਾ। ਰੋਟੀ ਬਣਾਉਂਦੀ ਸੋਚੀ ਜਾਂਦੀ, ਮੈਂ ਬਾਹਰ ਤਿਆਰ ਹੋ ਕੇ ਬੈਠਾ ਹਾਂ, ਤੈਨੂੰ ਵੇਟ ਕਰੀ ਜਾਂਦਾ ਬਈ ਰੋਟੀ ਲਿਆਂਦੀ ਆ, ਰੋਟੀ ਲਿਆਂਦੀ ਆ। ਇੱਥੇ ਆ ਕੇ ਦੇਖਿਆ ਤੂੰ ਰੋਟੀਆਂ ਸਾੜੀ ਜਾਂਦੀ ਆ। ਇੱਦਾਂ ਤਾਂ ਕਦੀ ਵੀ ਨਹੀਂ ਹੋਇਆ।
ਸਰਦਾਰ ਜੀ, ਤੁਹਾਡੇ ਤੋਂ ਕੁਛ ਲੁਕਿਆ ਥੋੜ੍ਹੀ ਆ, ਤੁਹਾਨੂੰ ਵੀ ਪਤਾ ਕਿ ਘਰ 'ਚ ਕੀ ਹੋ ਰਿਹਾ ਤੇ ਮੇਰਾ ਧਿਆਨ ਕਿੱਧਰ ਆ, ਪਤਾ ਨਾ ਤੁਹਾਨੂੰ ਵੀ।
ਬਬਲੀ, ਧਿਆਨ ਤੇਰਾ ਜਿੱਧਰ ਮਰਜ਼ੀ ਆ, ਜਿੱਧਰ ਮਰਜ਼ੀ ਨਹੀਂ ਹੈਗਾ। ਆਪਣੇ ਆਪ ਨੂੰ ਨਾ ਮਜ਼ਬੂਤ ਕਰ ਲਾ। ਭਾਬੀ ਦੇਖਿਆ ਨਾ, ਉਹ ਖੁਸ਼ ਹੋਈ ਫਿਰਦੀ ਆ ਜਿੱਧਰ ਦਾ ਤਾਇਆ ਜੀ ਬਟਵਾਰਾ ਕਰਕੇ ਗਏ ਆ ਵੀ ਅਸੀਂ ਨਵੇਂ ਘਰ 'ਚ ਜਾਵਾਂਗੇ। ਤੇਰੇ ਸਾਹਮਣੇ ਦੇਖ ਲੈ, ਤਾਇਆ ਜੀ ਦੇ ਸਾਹਮਣੇ ਕਿੱਦਾਂ ਬੋਲਦੀ ਪਈ ਸੀ ਉਹ। ਤਾਇਆ ਜੀ ਦੇ ਸਾਹਮਣੇ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਕਿ ਬੋਲ ਪਏ, ਉਹ ਤਾਇਆ ਜੀ ਨਾਲ ਜ਼ੁਬਾਨ ਲੜਾਉਂਦੀ ਪਈ ਸੀਗੀ। ਥੋੜ੍ਹੀ ਜਿਹੀ ਨਾ ਮਜ਼ਬੂਤ ਹੋ ਜਾ, ਆ ਕੁਛ ਨਹੀਂ ਹੋਣਾ। ਸਾਰਿਆਂ ਦੇ ਘਰਾਂ 'ਚ ਬਟਵਾਰਾ ਹੁੰਦਾ, ਅੱਜ ਆਪਣੇ ਘਰੇ ਹੋ ਰਿਹਾ, ਕਿੱਡੀ ਕੁ ਵੱਡੀ ਗੱਲ ਹੋ ਗਈ।
ਸਰਦਾਰ ਜੀ, ਤੁਹਾਡੇ ਲਈ ਛੋਟੀ ਗੱਲ ਹੋਊਗੀ, ਮੇਰੇ ਲਈ ਨਹੀਂ।
ਕਿਉਂਕਿ ਘਰ 'ਚ ਤਾਂ ਸਾਰਾ ਦਿਨ ਮੈਂ ਰਹਿਣਾ ਨਾ, ਤੁਸੀਂ ਤਾਂ ਸਵੇਰੇ ਕੰਮਾਂ ਤੇ ਚਲ ਜਾਣਾ, ਰਾਤ ਨੂੰ ਆਉਣਾ ਜਾਂ ਦੁਪਹਿਰੇ ਇੱਕ ਅੱਧਾ ਗੇੜਾ ਲੱਗ ਗਿਆ। ਤੁਹਾਨੂੰ ਜ਼ਿਆਦਾ ਫੀਲ ਨਹੀਂ ਹੋਣਾ, ਸਾਨੂੰ ਫੀਲ ਹੁੰਦਾ ਜਦੋਂ ਘਰ 'ਚ ਕੋਈ ਨਜ਼ਰ ਨਹੀਂ ਆਉਂਦਾ।
ਬਬਲੀ, ਮੇਰੀ ਗੱਲ ਸੁਣ, ਅੱਗੇ ਤੇਰੇ ਨਾਲ ਕੋਈ ਬਹਿੰਦਾ ਸੀ ਇੱਥੇ ਆ ਕੇ? ਭਾਬੀ ਤੇਰੇ ਨਾਲ ਕਿੰਨੀ ਕੁ ਦੇਰ ਬਹਿ ਜਾਂਦੀ ਸੀ? ਆ ਨਾਸ਼ਤਾ ਤੂੰ ਬਣਾ ਰਹੀ ਆ, ਅੱਗੇ ਵੀ ਤੂੰ ਹੀ ਨਾਸ਼ਤਾ ਬਣਾਉਂਦੀ ਸੀ। ਪਤਾ ਤਾਂ ਉਹਨਾਂ ਨੂੰ ਲੱਗੂਗਾ ਜਦੋਂ ਦੂਜੇ ਘਰ 'ਚ ਜਾਣਗੇ ਨਾ। ਸਵੇਰੇ ਪੱਕੀਆਂ ਪਕਾਈਆਂ ਮਿਲਦੀਆਂ ਸੀ, ਟਿਫਨ ਪੈਕ ਮਿਲਦਾ ਸੀ ਤਾਂ ਚਲੇ ਜਾਂਦੀ ਸੀ ਭਾਬੀ ਕੰਮ ਕਰਨ। ਪਤਾ ਹੁਣ ਲੱਗਣਾ ਜਦੋਂ 6 ਵਜੇ ਉੱਠਣਾ ਪਿਆ, ਰੋਟੀ ਵੀ ਬਣਾਉਣੀ ਪਈ, ਤਿਆਰ ਹੋ ਕੇ ਜਾਣਾ ਵੀ ਪਿਆ, ਬੱਚਿਆਂ ਦੀਆਂ ਰੋਟੀਆਂ ਵੀ ਬਣਾਉਣੀਆਂ ਪਈਆਂ। ਅਕਲ ਉਦੋਂ ਹੀ ਆਉਂਦੀ ਆ, ਕਹਿੰਦੇ ਨਾ ਜਦੋਂ ਰਾਹ ਪਿਆ ਜਾਣੀ ਹੈ ਜਾਂ ਵਾਹ ਪਿਆ ਜਾਣੀ ਹੈ। ਉਹਨੇ ਅੱਜ ਤੱਕ ਜਦ ਆਪਣਾ ਵਿਆਹ ਹੋਇਆ, ਉਹਨੇ ਕਦੀ ਨਾਸ਼ਤਾ ਨਹੀਂ ਬਣਾਇਆ।
ਸਰਦਾਰ ਜੀ, ਮੈਨੂੰ ਕੰਮ ਤੋਂ ਤਕਲੀਫ ਨਹੀਂ ਆ, ਨਾ ਹੀ ਰੋਟੀ ਬਣਾਉਣ ਤੋਂ। ਤਕਲੀਫ ਆ ਕਿ ਹੁਣ ਮੈਨੂੰ ਆਵਾਜ਼ਾਂ ਕੌਣ ਮਾਰੂਗਾ ਵੀ ਚਾਚੀ ਰੋਟੀ ਬਣਾ ਦਿਓ, ਚਾਚੀ ਭੁੱਖ ਲੱਗੀ ਆ। ਕਿਸੇ ਨੇ ਆਵਾਜ਼ ਨਹੀਂ ਮਾਰਨੀ। ਜੋਤ ਵੀ ਤੁਹਾਨੂੰ ਪਤਾ ਨਾ ਸਹਿਮਿਆ ਪਿਆ ਵਾ, ਕੋਈ ਗੱਲ ਨਹੀਂ ਕਰਦਾ, ਚੁੱਪਚਾਪ ਆ ਕੇ ਬਹਿ ਜਾਂਦਾ।
ਉਹ ਸਗੋਂ ਬਬਲੀ, ਉਹਨੂੰ ਹੌਸਲਾ ਦੇ। ਉਹ ਸਾਰੀ ਦਿਹਾੜੀ ਅਨਮੋਲ ਨਾਲ ਬੈਠਾ ਰਹਿੰਦਾ ਸੀਗਾ, ਅਨਮੋਲ ਨਾਲ ਘੁੰਮਦਾ ਸੀ। ਹੁਣ ਉਹਦਾ ਦੋਸਤ ਨਾ ਤੈਨੂੰ ਬਣਨਾ ਪੈਣਾ। ਘਰੇ ਆਂਦਾ ਨਾ, ਉਹਦੇ ਨਾਲ ਗੱਲਾਂ ਬਾਤਾਂ ਕਰਿਆ ਕਰ, ਉਹਦਾ ਧਿਆਨ ਤਾਂ ਹੀ ਆਪਣੇ ਆਪ 'ਚ ਜਾਊਗਾ। ਨਹੀਂ ਤਾਂ ਉਹਦਾ ਧਿਆਨ ਤਾਂ ਇਹੀ ਰਹਿੰਦਾ ਵੀ ਮੈਂ ਸਵੇਰੇ ਉਹਦੇ ਨਾਲ ਜਾਂਦਾ ਸੀ, ਅਸੀਂ ਉੱਥੇ ਇਕੱਠੇ ਖੇਡਦੇ ਸੀ, ਅਸੀਂ ਇਕੱਠੇ ਬਹਿੰਦੇ ਸੀਗੇ। ਹੁਣ ਆਪਣੇ ਆਪ ਨੂੰ ਵੀ ਸੰਭਾਲ ਤੇ ਉਹਨੂੰ ਵੀ ਸੰਭਾਲ।
ਜਦੋਂ ਵੀ ਮੈਂ ਰੋਟੀ ਬਣਾਉਂਦੀ ਸੀ ਨਾ ਤਾਂ ਆਵਾਜ਼ਾਂ ਆਉਂਦੀਆਂ ਸੀ, ਚਾਚੀ ਪੂੜੀਆਂ, ਚਾਚੀ ਛੋਲੇ, ਦੂਜਾ ਕਹਿੰਦਾ ਆਲੂ ਵਾਲੀ। ਤੁਹਾਨੂੰ ਪਤਾ ਘਰ 'ਚ ਕਿੰਨੀ ਰੌਣਕ ਹੁੰਦੀ ਸੀਗੀ, ਕਿੰਨਾ ਮਜ਼ਾ ਆਉਂਦਾ ਸੀ ਇਹਨਾਂ ਆਵਾਜ਼ਾਂ ਨਾਲ। ਹੁਣ ਕੋਈ ਆਵਾਜ਼ ਨਹੀਂ ਮਾਰਦਾ ਮੈਨੂੰ।
ਬਬਲੀ, ਹੁਣ ਆਪਾਂ ਕਰ ਵੀ ਕੁਛ ਨਹੀਂ ਸਕਦੇ, ਜਿਹੜਾ ਫੈਸਲਾ ਹੋ ਗਿਆ। ਹਰ ਘਰ ਦੇ ਵਿੱਚ ਇਹ ਚੀਜ਼ ਹੁੰਦੀ ਆ, ਪਰ ਮੈਂ ਤਾਂ ਇੱਕ ਹੀ ਗੱਲ ਕਹਿਣਾ, ਨਹੀਂ ਹੋਣਾ ਚਾਹੀਦਾ ਸੀ ਇਹ ਸਭ ਕੁਝ। ਪਰ ਤੈਨੂੰ ਪਤਾ ਨੂਰ ਤੇ ਜੋਤ ਦਾ ਰੌਲਾ ਸੀਗਾ ਨਾ ਆਪਸ ਦੇ ਵਿੱਚ, ਦੋਨਾਂ ਦੀ ਆਪਸ 'ਚ ਬਣਦੀ ਨਹੀਂ ਸੀ। ਮੈਂ ਨਹੀਂ ਚਾਹੁੰਦਾ ਸੀ ਸਾਡੇ ਭਰਾਵਾਂ ਦਾ ਰੌਲਾ ਬੱਚਿਆਂ ਤੱਕ ਜਾਵੇ। ਮੈਂ ਇਹ ਫੈਸਲੇ ਨਾਲ ਕਦੀ ਵੀ ਸਹਿਮਤ ਨਹੀਂ ਹੋਣਾ ਸੀਗਾ, ਪਰ ਮੈਨੂੰ ਸਹਿਮਤ ਆਪਣੇ ਬੱਚਿਆਂ ਕਰਕੇ ਹੋਣਾ ਪਿਆ, ਜੋਤ ਕਰਕੇ ਸਹਿਮਤ ਹੋਣਾ ਪਿਆ, ਕਿਉਂਕਿ ਨੂਰ ਦਾ ਸੁਭਾਅ ਬਹੁਤ ਅਲੱਗ ਆ। ਕੱਲ੍ਹ ਨੂੰ ਕੋਈ ਉੱਚੀ ਨੀਚੀ ਗੱਲ ਹੋ ਜਾਂਦੀ ਆ, ਲੋਕਾਂ ਨੇ ਤਮਾਸ਼ਾ ਦੇਖਣਾ ਸੀ, ਆਹ ਦੇਖੋ ਭਰਾ ਵੀ ਲੜਦੇ ਪਏ ਆ ਤੇ ਅੱਗੋਂ ਉਹਨਾਂ ਦੇ ਜਵਾਕ ਵੀ ਇੱਕ ਦੂਜੇ ਨਾਲ ਸ਼ਰੀਕਪੁਣਾ ਨਿਭਾਉਂਦੇ ਪਏ ਆ।
ਹਾਂ ਸੱਚ, ਨੂਰ ਤੋਂ ਯਾਦ ਆਇਆ, ਜੋਤ ਨਾਲ ਕੱਲ੍ਹ ਮੇਰੀ ਗੱਲ ਹੁੰਦੀ ਪਈ ਸੀਗੀ। ਕਹਿੰਦਾ ਮੰਮਾ ਜੇ ਤੁਹਾਨੂੰ ਨੂਰ ਬਾਰੇ ਪਤਾ ਲੱਗੇ ਨਾ ਵੀ ਉਹ ਬਾਹਰ ਕੀ ਕਰਦਾ ਤਾਂ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਆ। ਪਤਾ ਨਹੀਂ ਕੀ ਕਹਿਣਾ ਚਾਹੁੰਦਾ ਸੀ। ਫਿਰ ਜਦੋਂ ਉਹਨੂੰ ਮੈਂ ਦੁਬਾਰਾ ਪੁੱਛਿਆ ਤਾਂ ਉਹਨੇ ਕੋਈ ਜਵਾਬ ਨਹੀਂ ਦਿੱਤਾ, ਉੱਠ ਕੇ ਚਲਾ ਗਿਆ।
ਬਬਲੀ, ਨੂਰ ਬਾਰੇ ਨਾ ਮੈਨੂੰ ਬਾਹਰੋਂ ਵੀ ਬਹੁਤ ਗੱਲਾਂ ਪਤਾ ਲੱਗਦੀਆਂ ਸੀਗੀਆਂ। ਮੈਂ ਸਿਰਫ ਘਰ 'ਚ ਗੱਲ ਨਹੀਂ ਕਰਦਾ ਸੀ ਵੀ ਮੇਰੀ ਗੱਲ ਫੜੀ ਜਾਂਦੀ ਆ, ਕਿਉਂਕਿ ਉਹ ਤਾਂ ਅੱਗੇ ਹੀ ਆਪਾਂ ਨੂੰ ਸ਼ਰੀਕ ਸਮਝਦਾ ਆ। ਜਦੋਂ ਗੱਲ ਕਰਦਾ ਸੀ ਤੇਰੇ ਸਾਹਮਣੇ, ਜਿੱਦਾਂ ਉੱਦਾਂ ਰੋਟੀ ਖਾਂਦੇ ਪਏ ਸੀ ਸਾਰੇ, ਕਿੱਦਾਂ ਅੱਗੇ ਆ ਆ ਕੇ ਗੱਲ ਕਰਦਾ ਸੀ। ਜੇ ਮੇਰੇ ਨਾਲ ਉਹ ਐਡਾ ਗੰਦਾ ਬਿਹੇਵ ਕਰ ਸਕਦਾ, ਕੱਲ੍ਹ ਨੂੰ ਜੋਤ ਨਾਲ ਕਾਲਜ 'ਚ ਇਕੱਠੇ ਹੁੰਦੇ ਆ, ਉੱਥੇ ਕੋਈ ਗੱਲਬਾਤ ਹੋ ਜਾਵੇ, ਕੌਣ ਜ਼ਿੰਮੇਵਾਰ ਹੋਊਗਾ? ਇਸੇ ਕਰਕੇ ਮੈਂ ਤਾਇਆ ਜੀ ਦੇ ਜਿਹੜੇ ਫੈਸਲਾ ਕੀਤਾ ਨਾ, ਉਹਦੇ ਨਾਲ ਸਹਿਮਤ ਸੀਗਾ।
ਤਾਇਆ ਜੀ ਨੇ ਤਾਂ ਜਿਹੜਾ ਫੈਸਲਾ ਕਰਤਾ ਕਰਤਾ, ਪਰ ਬੱਚੇ ਨਹੀਂ ਨਾ ਮੰਨਦੇ ਪਏ। ਉਹ ਕਹਿੰਦਾ ਬਟਵਾਰਾ ਤੁਹਾਡੇ 'ਚ ਹੋਇਆ, ਸਾਡੇ 'ਚ ਕਾਹਦਾ ਬਟਵਾਰਾ? ਸਾਨੂੰ ਤਾਂ ਤੁਸੀਂ ਪਹਿਲਾਂ ਕਹਿੰਦੇ ਜੇ ਵੀ ਇੱਕੋ ਥਾਲੀ 'ਚ ਖਾਓ, ਇਕੱਠੇ ਬੈਠੋ, ਇਕੱਠੇ ਖੇਡੋ। ਹੁਣ ਤੁਸੀਂ ਆਪ ਹੀ ਕਹਿੰਦੇ ਅੱਡ ਅੱਡ ਹੋ ਜਾਓ, ਭੁੱਲ ਜਾਓ ਇੱਕ ਦੂਜੇ ਨੂੰ। ਬਹਿ ਕੇ ਦੇਖਿਓ ਜੋਤ ਕੋਲ ਕਿੰਨੇ ਸਵਾਲ ਜਵਾਬ ਕਰਦਾ ਵਾ।
ਉਹ ਬਬਲੀ, ਕੀ ਇੱਕ ਹੀ ਗੱਲ ਬਾਰ-ਬਾਰ ਕਰੀ ਜਾਂਦੀ ਆ? ਉਹ ਛੋਟੇ ਬੱਚੇ ਹੀ ਨੇ ਹਲੇ, ਹੌਲੀ ਹੌਲੀ ਨਾ ਆਪੇ ਸਮਝ ਜਾਣਗੇ ਵੀ ਘਰ 'ਚ ਕੀ ਹੋ ਰਿਹਾ ਤੇ ਕੀ ਨਹੀਂ ਹੋ ਰਿਹਾ। ਤੇ ਮੈਂ ਆਹ ਫੈਸਲੇ ਨਾਲ ਇਸੇ ਲਈ ਸਹਿਮਤ ਹੋਇਆ। ਕੱਲ੍ਹ ਨੂੰ ਨਾ ਜੋਤ 'ਤੇ ਭਾਰੀ ਪੈਣਾ ਸੀ ਨੂਰ। ਉਹਦਾ ਜੋ ਸੁਭਾਅ ਆ, ਗੰਦਾ ਸੁਭਾਅ ਆ, ਉਹਦੀ ਮੈਂ ਯਾਰੀ ਦੋਸਤੀ ਵੀ ਦੇਖਦਾ ਕਈ ਵਾਰੀ, ਦੇਖੀਦਾ ਗੰਦੇ ਬੰਦੇ ਮੁੰਡੇ ਜਿਹੜੇ ਆ, ਜਿਨ੍ਹਾਂ ਨੂੰ ਘਰੇ ਕੋਈ ਨਹੀਂ ਪੁੱਛਦਾ ਹੋਣਾ, ਉਹ ਇਹਦੇ ਨਾਲ ਘੁੰਮਦੇ ਆ। ਗੰਦੀ ਯਾਰੀ ਦੋਸਤੀ ਆ ਉਹਦੀ। ਕੱਲ੍ਹ ਨੂੰ ਕੀ ਹੁੰਦਾ ਆ, ਦੋਸਤਾਂ ਨੇ ਕੁਛ ਜੋਤ ਨੇ ਕਹਿ ਤਾ, ਮੁੰਡਿਆਂ ਨੇ ਅੱਗੇ ਆ ਜਾਣਾ ਉਹਦੇ। ਆਹ ਚੀਜ਼ਾਂ ਹੁੰਦੀਆਂ ਜਦੋਂ ਕਾਲਜ 'ਚ ਲੜਾਈ ਹੁੰਦੀ ਆ ਮੁੰਡਿਆਂ ਮੁੰਡਿਆਂ ਦੀ।
ਉਹ ਪਤਾ ਨਹੀਂ ਕੀ ਕਹੀ ਜਾਂਦੇ ਆ ਤੁਸੀਂ। ਨੂਰ ਬਗਾਨਾ ਵਾ? ਨੂਰ ਵੀ ਤਾਂ ਆਪਣਾ ਹੀ ਆ, ਜਿਵੇਂ ਆਪਾਂ ਨੂੰ ਅਨਮੋਲ ਆ। ਅਨਮੋਲ ਵੀ ਤਾਂ ਆਪਣੇ ਨਾਲ ਪਿਆਰ ਕਰਦਾ ਹੀ ਆ।
ਬਬਲੀ, ਬੱਸ ਕਰ, ਕਿੱਥੇ ਅਨਮੋਲ ਤੇ ਕਿੱਥੇ ਨੂਰ? ਅਨਮੋਲ ਨਾ ਭੋਲਾ ਆ, ਉਹਨੂੰ ਜਿੱਦਾਂ ਵਿਚਾਰੇ ਨੂੰ ਕੋਈ ਕਹੋ ਉੱਦਾਂ ਮੰਨ ਜਾਂਦਾ ਆ। ਉਹਦਾ ਚਾਚਾ ਚਾਚੀ ਆਪਣੇ ਪਿਓ ਤੋਂ ਵੱਧ ਕੇ ਮੰਨਦਾ ਆ। ਕੋਈ ਗੱਲ ਹੁੰਦੀ ਸੀ ਮੈਨੂੰ ਫੋਨ ਕਰਦਾ ਸੀ, ਚਾਚਾ ਜੀ ਪਾਪਾ ਨੇ ਆਹ ਚੀਜ਼ ਲੈ ਕੇ ਨਹੀਂ ਦਿੱਤੀ, ਮੈਨੂੰ ਲੈ ਦਿਓ। ਮੈਂ ਉਹਨੂੰ ਲੈ ਕੇ ਦਿੰਦਾ ਰਿਹਾ। ਤੇ ਨੂਰ ਉਹ ਤਾਂ ਸਾਹਮਣੇ ਬੈਠੇ ਵੀ ਹੋਵੋ, 2 ਮਿੰਟ ਲਾਉਂਦਾ ਸੀ ਬੇਇੱਜ਼ਤੀ ਕਰਨ ਨੂੰ। ਸਿਰਫ ਮੈਂ ਬਰਦਾਸ਼ਤ ਕਰਦਾ ਸੀ ਵੀ ਘਰ ਸਾਡਾ ਜੁੜਿਆ ਰਵੇ। ਹੁਣ ਜਦੋਂ ਉਹਦੀ ਮਾਂ, ਉਹ ਆਪ ਤੇ ਉਹਦਾ ਪਿਓ ਨਹੀਂ ਚਾਹੁੰਦਾ ਇਸ ਘਰ ਦੇ ਵਿੱਚ ਰਹਿਣਾ, ਜੇ ਕੁਛ ਹੁੰਦਾ ਨਾ ਬਬਲੀ, ਹੁਣ ਹੋਣ ਦੇ, ਇੱਕ ਦਿਨ ਤਾਂ ਹੋਣਾ ਹੀ ਆ। ਜਿੰਨੀ ਜਲਦੀ ਹੋਊਗਾ ਓਨਾ ਆਪਣੇ ਲਈ ਤੇ ਜੋਤ ਲਈ ਸਹੀ ਹੋਊਗਾ। ਮੇਰੀ ਆਹ ਗੱਲ ਯਾਦ ਰੱਖੀ।
ਪਰ ਮੈਂ ਕਹਿੰਦੀ ਸੀ ਇੱਕ ਵਾਰੀ ਤਾਇਆ ਜੀ ਨਾਲ ਫਿਰ ਗੱਲ ਕਰ ਲੈਂਦੇ ਸ਼ਾਇਦ।
ਉਹ ਬਬਲੀ, ਬੱਸ ਕਰ, ਤੁਸੀਂ ਨਾ ਹਮੇਸ਼ਾ ਜਨਾਨੀਆਂ ਵਾਲੀਆਂ ਗੱਲਾਂ ਹੀ ਕਰਨੀਆਂ ਨੇ। ਤਾਇਆ ਜੀ ਘਰ ਦੇ ਵੱਡੇ ਨੇ, ਉਹਨਾਂ ਨੇ ਫੈਸਲਾ ਕਰਤਾ, ਕਿੱਦਾਂ ਜਾਵਾਂ ਉਹਨਾਂ ਕੋਲੇ ਮੈਂ ਬਾਰ-ਬਾਰ ਵੀ ਹਾਂਜੀ ਤਾਇਆ ਜੀ ਦੱਸੋ ਕੀ ਕਰ ਲਓ, ਕੀ ਕਰ ਲਓ, ਹੱਥ ਜੋੜੀ ਜਾਵਾਂ ਉਹਨਾਂ ਦੇ ਅੱਗੇ? ਉਹ ਆਪਣੇ ਨਾਲ ਗਲਤ ਕਰੀ ਜਾਂਦੇ ਆ, ਪਲਾਟ ਖਰੀਦੀ ਜਾਂਦੇ ਆ ਚੋਰੀ 'ਚ, ਤੇ ਮੈਂ ਫੇਰ ਕਹੀ ਜਾਵਾਂ ਹਾਂਜੀ ਤਾਇਆ ਜੀ ਸਾਨੂੰ ਇਕੱਠੇ ਕਰ ਦਿਓ। ਅੱਜ ਇੱਕ ਚੋਰੀ ਕੀਤੀ ਆ, ਕੱਲ੍ਹ ਨੂੰ ਦੂਜੀ ਚੋਰੀ ਵੀ ਹੋਊਗੀ। ਹੁਣ ਨਾ ਰੋਟੀ ਬਣਾ ਕੇ ਆਪ ਹੀ ਖਾਣੀ, ਮੈਂ ਨਹੀਂ ਖਾਣੀ ਰੋਟੀ। ਸਵੇਰੇ ਸਵੇਰੇ ਮੇਰਾ ਸਮਾਂ ਖਰਾਬ ਕਰ ਦਿੰਦੀ ਆ, ਇੱਕੋ ਹੀ ਗੱਲਾਂ, ਉਹੀ ਬਾਰ-ਬਾਰ ਉਹੀ ਗੱਲ ਉਹੀ ਗੱਲ, ਦਿਮਾਗ ਖਰਾਬ ਕਰਕੇ ਰੱਖਿਆ ਹੋਇਆ ਤੂੰ ਮੇਰਾ।
ਲੈ ਦੱਸ, ਹੁਣ ਤੁਸੀਂ ਕਿਉਂ ਔਖੇ ਹੋਈ ਜਾਂਦੇ?
ਖਾ ਲਈ ਰੋਟੀ ਆਪ ਹੀ, ਹੁਣ ਮੈਂ ਨਹੀਂ ਖਾਂਦਾ ਰੋਟੀ।
ਲੈ ਦੱਸ, ਹੁਣ ਇਹ ਵੀ ਰੋਟੀ ਖਾਧੇ ਬਿਨਾਂ ਹੀ ਚਲੇ ਗਏ। ਉਸ ਦਿਨ ਵੀ ਮੇਰੇ ਨਾਲ ਬਹਿਸ ਹੋ ਗਈ ਇਹਨਾਂ ਦੀ। ਕਿਤੇ ਸੱਚੀ ਮੈਂ ਤਾਂ ਨਹੀਂ ਗਲਤ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਐਪੀਸੋਡ ਤੁਹਾਨੂੰ ਕਿਵੇਂ ਲੱਗਿਆ? ਬਰਕਤਾਂ ਅਸੀਂ ਬੜਾ ਸੋਚ ਸਮਝ ਕੇ ਨਾਮ ਰੱਖਿਆ ਸੀ। ਆਉਣ ਵਾਲੇ ਦਿਨਾਂ 'ਚ ਜਿਹੜੇ ਅਗਲੇ ਐਪੀਸੋਡ ਆਉਣਗੇ, ਉਹਦੀ ਸਟੋਰੀ ਬਿਲਕੁਲ ਡਿਫਰੈਂਟ ਆ, ਬਿਲਕੁਲ ਅਲੱਗ ਚੀਜ਼ ਆ। ਬਹੁਤ ਵਧੀਆ ਚੀਜ਼ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੁਸੀਂ ਹੁਣ ਤੱਕ ਬਹੁਤ ਪਿਆਰ ਦਿੱਤਾ, ਤੁਹਾਡੇ ਬਹੁਤ ਪਿਆਰੇ ਪਿਆਰੇ ਕਮੈਂਟਸ ਵੀ ਆਏ, ਤੁਹਾਡੀ ਸ਼ੇਅਰਿੰਗ ਵੀ ਬਹੁਤ ਵਧੀਆ ਆਈ।
ਬਹੁਤ ਤੁਸੀਂ ਪਿਆਰ ਦਿੱਤਾ ਤੇ ਮੈਂ ਉਮੀਦ ਕਰਦਾ ਜਿਹੜਾ ਸਾਡਾ ਅਗਲਾ ਪਹਿਲੂ ਸ਼ੁਰੂ ਹੋਣਾ, ਉਹ ਬਿਲਕੁਲ ਹੀ ਸਟੋਰੀ ਅਲੱਗ ਆ। ਤੇ ਸਾਨੂੰ ਵੀ ਹੁੰਦਾ ਵੀ ਤੁਸੀਂ ਇੰਨੇ ਆਪਣੇ ਬਿਜ਼ੀ ਸ਼ਡਿਊਲ ਚੋਂ ਸਾਡੀਆਂ ਵੀਡੀਓ ਲਈ ਟਾਈਮ ਕੱਢ ਕੇ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਸਮਾਂ ਦਿੰਦੇ ਹੋ ਤੇ ਉਮੀਦ ਕਰਦੇ ਹਾਂ ਜਿਹੜਾ ਅਗਲਾ ਪਹਿਲੂ ਆ ਤੁਹਾਨੂੰ ਉਹ ਹੋਰ ਵਧੀਆ ਪਸੰਦ ਆਊਗਾ। ਆਹ ਵੀਡੀਓ ਰਾਹੀਂ ਅਸੀਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਨੂੰ ਇੰਨਾ ਕੁ ਪਿਆਰ ਦਿੱਤਾ ਜਿੰਨਾ ਅਸੀਂ ਕਦੀ ਸੋਚਿਆ ਵੀ ਨਹੀਂ ਸੀਗਾ।
ਜਿੰਨਾ ਕਦੀ ਆਪਣੇ ਵਿੱਚ ਵੀ ਨਹੀਂ ਹੈਗਾ।
ਉਹਦੇ ਲਈ ਕਹਿੰਦੇ ਜਿੰਨਾ ਆਪਣੇ ਵਿੱਚ ਵੀ ਨਹੀਂ ਹੈਗਾ। ਸੋ ਜ਼ਿੰਦਗੀ ਦੇ ਜਿਹੜੇ 22 ਸਾਲ ਸਾਡੇ ਲੰਘੇ ਆ ਹੱਸ ਖੇਡ ਕੇ, ਲੜਾਈ ਝਗੜਾ ਵੀ ਹੁੰਦਾ, ਕਿਉਂਕਿ ਦੇਖੋ ਜਿਹੜੇ ਘਰ 'ਚ ਲੜਾਈ ਝਗੜਾ ਨਹੀਂ ਹੁੰਦਾ ਉੱਥੇ ਪਿਆਰ ਹੋ ਹੀ ਨਹੀਂ ਸਕਦਾ। ਤੇ
ਕਿਉਂਕਿ ਰਹਿਣਾ ਤਾਂ ਇੱਥੇ ਹੀ ਆ, ਜਾਣਾ ਕਿੱਥੇ ਆ?
ਹਾਂ, ਪਤਾ ਹੀ ਆ, ਲੜ ਝਗੜ ਕੇ ਐਂਡ ਤੇ ਕੰਮ ਘਰ ਵਾਲਾ ਜਾਂ ਘਰ ਵਾਲੀ ਨੇ ਆਉਣਾ ਹੈ, ਹੋਰ ਕਿਸੇ ਨੇ ਨਹੀਂ ਸੁਣਨਾ।
ਹਾਂ, ਇਹ ਤਾਂ ਹੈ।
ਸੋ ਜਿੱਥੇ ਇੱਕ ਤੁਹਾਡੀ ਵਾਈਫ ਤੁਹਾਡੇ ਨਾਲ ਖੜ੍ਹ ਜਾਂਦੀ ਆ, ਉੱਥੇ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਦੀ ਲੋੜ ਵੀ ਪੈਂਦੀ ਆ, ਭਾਵੇਂ ਚੰਗਾ ਸਮਾਂ ਹੋਵੇ ਭਾਵੇਂ ਮਾੜਾ ਸਮਾਂ ਹੋਵੇ।
ਉਹ ਤਾਂ ਵੀਡੀਓ ਦੇ ਥਰੂ ਤੁਹਾਨੂੰ ਬਰਕਤਾਂ ਜਿਹੜੀ ਐਪੀਸੋਡ ਸਾਡੇ ਆ ਰਹੇ ਉਹਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਵੀ ਕੌਣ ਕਿੰਨਾ ਕੁ ਸਾਥ ਦਿੰਦਾ ਹੈ।
ਤੇ ਅਗਲੀ ਜਿਹੜੀ ਸਟੋਰੀ ਤੁਹਾਨੂੰ ਦਿਖਾਉਣ ਆ, ਬਹੁਤ ਇੰਟਰਸਟਿੰਗ ਸਟੋਰੀ ਆ, ਤੁਹਾਨੂੰ ਬਹੁਤ ਕੁਝ ਨਵਾਂ ਮਿਲੂਗਾ, ਬਹੁਤ ਆਰਟਿਸਟ ਨਵੇਂ ਮਿਲਣਗੇ। ਉਮੀਦ ਕਰਦੇ ਆ ਤੁਸੀਂ ਸਾਨੂੰ ਅਥਾਹ ਪਿਆਰ ਦਿੰਦੇ ਰਹੋਗੇ ਔਰ ਅਗਲੀ ਸਟੋਰੀ ਨੂੰ ਤੁਸੀਂ ਬਹੁਤ ਵਧੀਆ ਆਨੰਦ ਮਾਣੋਗੇ। ਸਭ ਦਾ ਬਹੁਤ ਬਹੁਤ ਧੰਨਵਾਦ।